ਇਹ ਥੋੜਾ ਵੀ ਜੇ ਫੀਮ ਭੁੱਕੀ ਦੇ ਠੇਕੇ ਖੁੱਲ ਜਾਣਗੇ ਤੇ ਨਸ਼ਾ ਬੰਦ ਹੋ ਜਾਊਗਾ। ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਨਸ਼ੇ ਬੰਦ ਕਰਨੇ ਚਾਹੀਦੇ।
ਧੰਨਵਾਦ ਜੀ।
ਧੰਨਵਾਦ।
ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਕਿੰਨੇ ਪਿੰਡਾਂ ਦਾ ਦੌਰਾ ਕੀਤਾ, ਕੀ ਸੁਨੇਹਾ ਦਿੱਤਾ ਜੀ ਅੱਜ?
ਅੱਜ ਪਹਿਲਾਂ ਤੇ ਅਸੀਂ ਅਲੀਪੁਰ, ਠੱਠੀਆਂ ਖੁਰਦ, ਹੁਣ ਨੱਥੂਪੁਰ ਪਿੰਡ ਆਏ ਹਾਂ। ਸਾਡੇ ਸਾਰੇ ਅਫਸਰ ਸਾਹਿਬਾਨ ਪੁਲਿਸ ਡਿਪਾਰਟਮੈਂਟ ਦੇ, ਸਿਵਲ ਦੇ ਅਫਸਰ ਵੀ ਨਾਲ ਹੀ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਕਰਕੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਉਹਦੇ 'ਚ ਲੋਕਾਂ ਨੂੰ ਅਵੇਅਰ ਕਰਦੇ ਪਏ ਆ ਤੇ ਲੋਕ ਵੀ ਸਾਥ ਦਿੰਦੇ ਪਏ ਆ। ਆ ਤੁਸੀਂ ਵੇਖੋ, ਛੋਟੇ ਛੋਟੇ ਬੱਚੇ ਆ, ਜਿਹੜਾ ਸਾਡਾ ਆਉਣ ਵਾਲਾ ਭਵਿੱਖ ਨੇ, ਤੇ ਉਹ ਕਿੱਡੇ ਚਾਅ ਨਾਲ, ਕਿੱਡੇ ਸ਼ੌਂਕ ਨਾਲ, ਕਿੰਨੀ ਗਰਮੀ ਆ, ਪਸੀਨਾ ਆਉਂਦਾ ਪਿਆ ਸਾਰਿਆਂ ਨੂੰ, ਪਰ ਉਹ ਵੇਖੋ ਨਾਲ ਸਾਡੇ ਡਟੇ ਆ ਉਦੋਂ ਦੇ ਹੀ। ਜਦੋਂ ਮੈਂ ਆਇਆ ਨਾ, ਵੇਖੋ ਇਹਨਾਂ ਨੂੰ ਛੁੱਟੀ ਹੋਈ ਸਕੂਲੋਂ, ਕੋਈ ਇਹਨਾਂ ਨੂੰ ਸੱਦਣ ਨਹੀਂ ਗਿਆ। ਇਹਨਾਂ ਨੂੰ ਪਤਾ ਲੱਗਾ ਵੀ ਅਸੀਂ ਆਉਣਾ ਤੇ ਗੇਟ ਤੋਂ ਲੈ ਕੇ ਆਏ। ਜਿਵੇਂ welcome ਨਹੀਂ ਕਰਦੇ ਸਿਆਣੇ ਬੰਦੇ ਆ ਕੇ welcome ਕਰਦੇ ਕੋਈ ਪ੍ਰਾਹੁਣਾ ਆਵੇ, ਉਸ ਤਰ੍ਹਾਂ ਇਹਨਾਂ ਨੇ welcome ਕੀਤਾ ਛੋਟੇ ਛੋਟੇ ਬੱਚੇ ਬੱਚੀਆਂ ਨੇ, ਤੇ ਬੜਾ ਮਨ ਨੂੰ ਸਕੂਨ ਮਿਲਿਆ ਵੀ ਹੁਣ ਸਾਡੇ ਨੌਜਵਾਨ, ਬਜ਼ੁਰਗ, ਸਾਡੇ ਛੋਟੇ ਛੋਟੇ ਬੱਚੇ ਸਾਰੇ ਚਾਹੁੰਦੇ ਆ ਵੀ ਇਹ ਜਿਹੜਾ ਜ਼ਹਿਰ ਆ ਨਸ਼ਿਆਂ ਦਾ ਛੇਵਾਂ ਦਰਿਆ ਆ, ਜਿਹੜੀਆਂ ਕਿ ਰਵਾਇਤੀ ਪਾਰਟੀਆਂ ਅਕਾਲੀ ਦਲ, ਕਾਂਗਰਸ, ਬੀਜੇਪੀ, ਜਿਨ੍ਹਾਂ ਨੇ ਇਹ ਨਸ਼ਿਆਂ ਨੂੰ ਪ੍ਰਮੋਟ ਕੀਤਾ ਤੇ ਜਿਹੜਾ ਕਿ ਹਰ ਪਿੰਡ 'ਚ, ਹਰ ਗਲੀ 'ਚ ਇਹ ਨਸ਼ਾ ਪਹੁੰਚ ਗਿਆ, ਉਹਨੂੰ ਖਤਮ ਕਰਨ ਲਈ ਸਾਰਿਆਂ ਨੇ ਤਹੱਈਆ ਕੀਤਾ ਵੀ ਇਹ ਜ਼ਹਿਰ ਬੰਦ ਹੋਣਾ ਚਾਹੀਦਾ ਤੇ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਆ ਇਹ ਤਗੜੀ ਹੋਣੀ ਚਾਹੀਦੀ ਹੈ। ਸਾਡੇ ਨੌਜਵਾਨ ਅਫਸਰ ਬਣਨ, ਸਾਡੇ ਨੌਜਵਾਨ ਪਲੇਅਰ ਬਣਨ ਤੇ ਸਾਡੇ ਪੰਜਾਬ ਦਾ ਨਾਂ ਉੱਚਾ ਕਰਨ।
ਮੰਤਰੀ ਸਾਹਿਬ, ਨਸ਼ਿਆਂ ਦੇ ਖਿਲਾਫ ਯੁੱਧ ਕਰਦੇ ਹੋਏ ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਪਿੰਡਾਂ ਦੇ ਆਗੂ ਆ, ਉਹਨਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਤੇ ਉਹ ਤੁਹਾਡੇ ਧਿਆਨ 'ਚ ਵੀ ਉਹਨਾਂ ਲਿਆਂਦੀਆਂ। ਸਰਕਾਰ ਵੱਲੋਂ ਬੋਲਦੇ ਹੋਏ ਉਹਨਾਂ ਨੂੰ ਚੇਤਾਵਨੀ ਕੀ ਹੈ, ਜਿਹੜੇ ਅਹੁਦੇਦਾਰਾਂ ਦੇ ਵੀ ਗਲ ਪੈਂਦੇ ਆ, ਅਹੁਦੇਦਾਰਾਂ ਨੂੰ ਵੀ ਧਮਕੀਆਂ ਦਿੰਦੇ ਆ ਕਿ ਤੁਸੀਂ ਸਾਡੇ ਨਾਂ ਜਿਹੜੇ ਆ ਉਹ ਜਨਤਕ ਕਰਦੇ ਤੇ ਤੁਹਾਡੀ ਖੈਰ ਨਹੀਂ ਹੈ?
ਜਿਹੜਾ ਕੋਈ ਸਮਾਜ ਵਿਰੋਧੀ ਅਨਸਰ ਜਾਂ ਕੋਈ ਸਮਗਲਰ ਸਾਡੇ ਕਿਸੇ ਸਰਪੰਚ ਨਾਲ ਜਾਂ ਸਾਡੇ ਮੋਹਤਬਰ ਨਾਲ ਕੋਈ ਵੀ ਪੰਗਾ ਲੈਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਝਗੜਾ ਕਰਦਾ ਜਾਂ ਕਿਸੇ ਦੇ ਗਲੇ ਪੈਂਦਾ, ਉਹਨੂੰ ਸਖਤ ਵਾਰਨਿੰਗ ਆ। ਇਹ ਪੁਰਾਣੀ ਅਕਾਲੀ ਦਲ ਕਾਂਗਰਸ ਦੀ ਸਰਕਾਰ ਨਹੀਂ ਵੀ ਤੁਸੀਂ ਬਚੋਗੇ। ਜੇ ਕੋਈ ਪੰਗਾ ਲਊਗਾ ਸਾਡੇ ਮੋਹਤਬਰ ਨਾਲ ਜਾਂ ਯਾਰ ਕਿਸੇ ਵੀ ਆਮ ਇਨਸਾਨ ਨਾਲ ਕੋਈ ਪੰਗਾ ਲੈਂਦਾ, ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਉਹ 'ਤੇ ਪਰਚਾ ਕਰਕੇ ਜੇਲ੍ਹ 'ਚ ਭੇਜਾਂਗੇ, ਕੋਈ ਲਿਹਾਜ਼ ਨਹੀਂ ਹੋਣਾ। ਆ ਤੁਹਾਂ ਵੇਖਿਆ ਹੋਣਾ ਜਦੋਂ ਪਿੱਛੇ ਜੇ ਲੁਧਿਆਣੇ ਜ਼ਿਲ੍ਹੇ ਦੇ ਇੱਕ ਪਿੰਡ 'ਚ ਇੱਕ ਲੇਡੀ ਸਮਗਲਰ ਨੂੰ ਸਰਪੰਚ ਕਹਿੰਦਾ ਪਿਆ ਵੀ ਬੀਬੀ ਹੁਣ ਕੰਮ ਇਹ ਬੰਦ ਕਰ ਦੇ, ਤੂੰ ਅੱਗੋਂ ਲਲਕਾਰਦੀ ਵੀ ਮੈਂ ਤੇ ਐਵੇਂ ਹੀ ਕਰੂੰ। ਮੁੱਖ ਮੰਤਰੀ ਸਾਹਿਬ ਨੇ ਆਪ ਫੋਨ ਤੇ ਸਰਪੰਚ ਨਾਲ ਗੱਲ ਕੀਤੀ, ਉਸ ਬੀਬੀ ਤੇ ਕਾਰਵਾਈ ਕਰਾਈ, ਉਸ ਪਿੰਡ ਦੇ ਹੋਰ ਸਮਗਲਰਾਂ ਤੇ, ਉੱਥੋਂ ਦੇ ਸਮਗਲਰਾਂ ਦੇ ਘਰ ਢਾਏ। ਉਹਦੇ ਬਾਅਦ ਹੁਣ ਜਿਹੜੇ ਸਮਗਲਰ ਨੇ ਉਹਨਾਂ ਦੀਆਂ ਚੀਕਾਂ ਵੱਜੀਆਂ ਪਈਆਂ ਵੀ ਇਹ ਪੁਰਾਣੀ ਸਰਕਾਰ ਨਹੀਂ ਗੀ, ਇਸ ਸਰਕਾਰ 'ਚ ਜੇ ਗਲਤ ਕੋਈ ਕੰਮ ਕਰੂਗਾ, ਕੋਈ ਸਮਗਲਿੰਗ ਕਰੂਗਾ, ਕੋਈ ਕਿਸੇ ਨੂੰ ਇਸ ਤਰ੍ਹਾਂ ਲਲਕਾਰੂਗਾ ਵੀ ਮੈਂ ਗਲਤ ਕੰਮ ਕਰਨਾ ਕਰਨਾ, ਉੱਤੇ ਠੋਕ ਕੇ ਕਾਰਵਾਈ ਹੋਊਗੀ, ਉਹ ਬੰਦੇ ਜੇਲ੍ਹਾਂ 'ਚ ਜਾਣਗੇ।
ਮੰਤਰੀ ਸਾਹਿਬ, ਪੰਚਾਇਤਾਂ ਵੱਲੋਂ ਵੀ ਮਤੇ ਪਾਏ ਗਏ ਨਸ਼ਿਆਂ ਦੇ ਖਿਲਾਫ।
ਬਿਲਕੁਲ, ਸਾਡੇ ਪੱਟੀ ਹਲਕੇ ਦੀਆਂ ਇੱਕ ਸੌ ਤੇਰਾਂ ਪੰਚਾਇਤਾਂ, ਇੱਕ ਸੌ ਤੇਰਾਂ ਦੀਆਂ ਇੱਕ ਸੌ ਤੇਰਾਂ ਪੰਚਾਇਤਾਂ ਨੇ ਗ੍ਰਾਮ ਸਭਾ ਦੇ ਇਜਲਾਸ ਸੱਦ ਸੱਦ ਕੇ ਸਾਰੇ ਪਿੰਡ ਨੇ ਤਕਰੀਬਨ ਸੱਤਰ ਅੱਸੀ ਪਰਸੈਂਟ ਆਬਾਦੀ, ਹੁਣ ਨੱਥੂਪੁਰ ਪਿੰਡ ਦੇ ਮੈਨੂੰ ਮੈਂ ਸੱਤਰ ਅੱਸੀ ਪਰਸੈਂਟ ਬਸ਼ਿੰਦੇ ਇੱਥੇ ਬੈਠੇ। ਹਰ ਪਰਿਵਾਰ ਚੋਂ ਜਾਂ ਤੇ ਕਿਸੇ ਚੋਂ ਇੱਕ ਭੈਣ ਆਈ ਹੈ ਸਾਡੀ, ਜਾਂ ਕਿਸੇ ਚੋਂ ਸਾਡਾ ਨੌਜਵਾਨ ਜਾਂ ਸਾਡਾ ਬਜ਼ੁਰਗ ਵੀ, ਇੱਕ ਪਰਿਵਾਰ ਚੋਂ ਇੱਕ ਜਣਾ ਆਇਆ। ਜਿੰਨੇ ਘਰ ਆ ਤਕਰੀਬਨ ਸਾਰੇ ਹੀ ਆਏ ਆ ਤੇ ਸਾਰੇ ਪਿੰਡਾਂ 'ਚੋਂ ਲੋਕ ਇੱਕ ਮੁੱਠ ਹੋਏ ਪਏ ਆ। ਲੋਕ ਅਹਿਦ ਕਰ ਚੁੱਕੇ ਆ ਵੀ ਅਸੀਂ ਇਹ ਜ਼ਹਿਰ ਬੰਦ ਕਰਨਾ ਤੇ ਮਤੇ ਵੀ ਪਾਏ ਆ ਵੀ ਜਿਹੜਾ ਸਮਗਲਰ ਆ ਕੋਈ, ਜਾਂ ਸਮਗਲਰ ਦੀ ਜਿਹੜੀ ਕੋਈ ਜ਼ਮਾਨਤ ਦਿੰਦਾ ਬੰਦਾ, ਕੋਈ ਇਹਦਾ ਨੰਬਰਦਾਰ ਗਵਾਹੀ ਪਾਉਂਦਾ ਜਾਂ ਕੋਈ ਸਾਬਕਾ ਮੈਂਬਰ, ਸਾਬਕਾ ਸਰਪੰਚ ਗਵਾਹੀ ਪਾਉਂਦਾ, ਅਸੀਂ ਉਹਨਾਂ ਦਾ ਪਿੰਡ ਲੈਵਲ ਤੇ ਬਾਈਕਾਟ ਕਰਾਂਗੇ। ਗ੍ਰਾਮ ਸਭਾ ਦੇ ਇਜਲਾਸ ਸੱਦ ਸੱਦ ਕੇ ਇਹਨਾਂ ਲੋਕਾਂ ਨੂੰ ਜਦੋਂ ਪਤਾ ਉਹਨਾਂ ਵੀ ਸਾਡੀ ਕਿਸੇ ਗੰਦੇ ਬੰਦੇ ਕਰਕੇ ਬੇਇੱਜ਼ਤੀ ਹੋਣੀ ਆ, ਤੇ ਜ਼ਮਾਨਤ ਕੇ ਵੀ ਭੱਜਣਗੇ, ਨੰਬਰਦਾਰ ਵੀ ਗਵਾਹੀਆਂ ਪਾਉਣ ਤੋਂ ਭੱਜਣਗੇ।
ਨੌਜਵਾਨ ਯੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਨੌਜਵਾਨਾਂ ਨੂੰ ਇਹੋ ਅਪੀਲ ਆ ਵੀ ਤਗੜੇ ਹੋ ਕੇ ਪੜ੍ਹਾਈ ਕਰੋ, ਸਵੇਰੇ ਸ਼ਾਮ ਦਾ ਟਾਈਮ ਗਰਾਊਂਡ 'ਚ ਜਾ ਕੇ ਪ੍ਰੈਕਟਿਸ ਕਰੋ, ਆਪਦੇ ਮਾਂ-ਬਾਪ ਦਾ, ਆਪਦੇ ਇਲਾਕੇ ਦਾ, ਆਪਦੇ ਪੰਜਾਬ ਦਾ, ਆਪਦੇ ਦੇਸ਼ ਦਾ ਨਾਂ ਰੋਸ਼ਨ ਕਰੋ। ਖੇਡ ਕੇ ਪਲੇਅਰ ਬਣ ਕੇ ਇੰਟਰਨੈਸ਼ਨਲ ਗੋਲਡ ਮੈਡਲ ਲੈ ਕੇ ਆਓ ਤੇ ਸਰਕਾਰ ਮੁੜ ਕੇ ਤੁਹਾਨੂੰ ਇੱਥੇ ਆ ਕੇ ਵੱਡੇ ਵੱਡੇ ਅਹੁਦਿਆਂ ਨਾਲ, ਵੱਡੀਆਂ ਨੌਕਰੀਆਂ ਨਾਲ ਨਵਾਜੂ, ਵੱਡੇ ਇਨਾਮਾਂ ਨਾਲ ਨਵਾਜੂਗੀ।
ਮੰਤਰੀ ਸਾਹਿਬ, ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਅਕਾਲੀ ਕਾਂਗਰਸੀ ਸਰਪੰਚ ਬਣੇ ਨੇ, ਉਹਨਾਂ ਵੱਲੋਂ ਨਸ਼ੇ ਦੇ ਵਿਰੁੱਧ ਕੋਈ ਮਤਾ ਨਹੀਂ ਪਾਇਆ ਗਿਆ।
ਦੇਖੋ, ਇਹ ਤੇ ਸਾਡੀ ਸਾਰਿਆਂ ਦੀ ਸਾਂਝੀ ਪ੍ਰੋਬਲਮ ਆ। ਇਹ ਅਕਾਲੀਆਂ ਕਾਂਗਰਸੀਆਂ ਨੂੰ ਇਹ ਨਹੀਂ ਸਮਝਣਾ ਚਾਹੀਦਾ ਵੀ ਇਹ ਆਮ ਆਦਮੀ ਪਾਰਟੀ ਦੀ ਮੁਹਿੰਮ ਆ। ਇਹ ਯਾਰ ਇਹ ਉਹ ਜੰਗਲ ਦੀ ਅੱਗ ਆ, ਇਹਦਾ ਨਹੀਂ ਪਤਾ ਲੱਗਣਾ ਕਿਹੜੇ ਵੇਲੇ ਸਾਡੇ ਇਲਾਕੇ 'ਚ ਆਉਣੀ ਆ, ਕਿਹੜੇ ਵੇਲੇ ਸਾਡੇ ਗਲੀ ਮਹੱਲੇ ਤੇ ਕਿਹੜੇ ਵੇਲੇ ਸਾਡੇ ਆਂਢ ਗੁਆਂਢ ਤੇ ਪਤਾ ਨਹੀਂ ਕਿਹੜੇ ਵੇਲੇ ਕਿਹਦੇ ਘਰੇ ਵੜ ਜਾਣੀ ਆ। ਇਹ ਤੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਉਹਨਾਂ ਨੂੰ ਵੀ ਮਤੇ ਪਾਉਣੇ ਚਾਹੀਦੇ ਆ। ਉਹਨਾਂ ਨੂੰ ਸਗੋਂ ਪਹਿਲਾਂ ਅੱਗੇ ਆਉਣਾ ਚਾਹੀਦਾ ਸੀ ਮਤੇ ਪਾਉਣ ਲਈ ਵੀ ਜੇ ਕੋਈ ਸਰਕਾਰ ਚੰਗਾ ਕੰਮ ਕਰਦੀ ਆ। ਇਹ ਵੇਖੋ, ਮਸਲਾ ਅਕਾਲੀ ਕਾਂਗਰਸੀ ਦਾ ਨਹੀਂ, ਇਹ ਸਾਡੇ ਪੁੱਤਾਂ ਦੀਆਂ ਜਾਨਾਂ ਦਾ ਮਸਲਾ ਆ, ਇਹ ਸਾਡੀ ਨੌਜਵਾਨੀ ਦਾ ਮਸਲਾ ਆ, ਇਹ ਸਾਡੀਆਂ ਨਸਲਾਂ ਦਾ ਮਸਲਾ ਆ। ਇਹ ਸਾਡੀਆਂ ਨਸਲਾਂ ਬਚਣਗੀਆਂ ਤੇ ਯਾਰ ਅਸੀਂ ਪਾਰਟੀਆਂ ਵੀ ਬਣਾ ਲਾਂਗੇ ਤੇ ਅਸੀਂ ਇਲੈਕਸ਼ਨਾਂ ਵੀ ਲੜ ਲਾਂਗੇ।
ਉਹ ਕਹਿੰਦੇ ਫੀਮ ਭੁੱਕੀ ਦੇ ਠੇਕੇ ਖੋਲਣੇ ਚਾਹੁੰਦੇ ਅਸੀਂ ਪੰਜਾਬ 'ਚ, ਸਾਡੀ ਸਰਕਾਰ ਬਣ ਦਿਓ।
ਵੇਖੋ, ਕੋਈ ਨਸ਼ਾ ਪ੍ਰਮੋਟ ਨਹੀਂ ਕਰਨਾ ਚਾਹੀਦਾ। ਇਹ ਥੋੜਾ ਵੀ ਜੇ ਫੀਮ ਭੁੱਕੀ ਦੇ ਠੇਕੇ ਖੁੱਲ ਜਾਣਗੇ ਤੇ ਨਸ਼ਾ ਬੰਦ ਹੋ ਜਾਊਗਾ। ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਨਸ਼ੇ ਬੰਦ ਕਰਨੇ ਚਾਹੀਦੇ।
ਧੰਨਵਾਦ ਜੀ।
ਧੰਨਵਾਦ।